ਜੈ ਬਾਬਾ ਜੀ ਦੀ। ਅਸੀਂ ਅੱਜ GBC UPDATE ਵੱਲੋਂ ਲਾਈਵ ਹੋਏ ਹਾਂ। ਅਲਮਸਤ ਬਾਪੂ ਪ੍ਰਤਾਪ ਸ਼ਾਹ ਮਰੂਦਾ ਵਾਲੀ ਸਰਕਾਰ ਦਾ ਸਾਲਾਨਾ ਜੋੜ ਮੇਲਾ ਮਿਤੀ 14-15 ਜੂਨ ਨੂੰ ਕਰਵਾਇਆ ਜਾ ਰਿਹਾ ਪਿੰਡ ਥਥਲਾਂ, ਚਿੰਤਪੁਰਨੀ ਰੋਡ, ਚੌਹਾਲ ਵਿਖੇ। ਇਸ ਮੇਲੇ ਬਾਰੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ GBC UPDATE ਵੱਲੋਂ ਜੋ ਸਾਡੇ ਲਾਈਵ ਹੋਣ ਦਾ ਮਕਸਦ ਹੋਇਆ ਆ, ਅਸੀਂ ਦੇਖਿਆ ਕਿ ਪੂਰੇ ਵਰਲਡ ਦੇ ਵਿੱਚ, ਦੁਨੀਆ ਭਰ ਵਿੱਚ ਮੇਲੇ ਕਰਵਾਏ ਜਾ ਰਹੇ ਆ ਸਾਧੂ ਫੱਕਰਾਂ ਫਕੀਰਾਂ ਦੇ। ਅਸੀਂ ਮੇਲੇ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਧਾਰਮਿਕ ਜਗ੍ਹਾ ਦੇ ਲਈ ਕੀ ਸਾਡੀ ਮਾਨਤਾ ਹੈ। ਅਸੀਂ ਸਾਰੇ ਜਿੰਨੇ ਵੀ ਵਰਲਡ ਦੇ ਵਿੱਚ GBC UPDATE ਲੋਕ ਦੇਖ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮਿਤੀ 14 ਤਰੀਕ ਨੂੰ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਸ਼ੁਰੂ ਹੋ ਜਾਵੇਗਾ ਤੇ ਮਿਤੀ 15 ਤਰੀਕ ਦੇਰ ਰਾਤ ਚੱਲੇਗਾ। ਇਸ ਮੇਲੇ ਵਿੱਚ ਸ਼ਾਮ 5 ਵਜੇ ਝੰਡੇ ਦੀ ਰਸਮ ਕੀਤੀ ਜਾਊਗੀ, ਸ਼ਾਮ 7 ਵਜੇ ਮਹਿੰਦੀ ਦੀ ਰਸਮ ਅਦਾ ਕੀਤੀ ਜਾਣੀ ਆ। ਇਸ ਵਿੱਚ ਸਾਈਂ ਜੀ ਦੇ ਜਿੰਨੇ ਵੀ ਫੱਕਰ ਫਕੀਰ ਆ ਰਹੇ, ਦੁਨੀਆ ਭਰ ਵਿੱਚ ਫੱਕਰ ਫਕੀਰਾਂ ਨੇ ਆ ਰਹੇ ਆ, ਪੰਜਾਬ ਤੋਂ ਅਲੱਗ-ਅਲੱਗ ਪਾਰਟੀਆਂ ਸਾਈਂ ਜੀ ਦਾ ਗੁਣਗਾਨ ਕਰਨਗੀਆਂ 15 ਤਰੀਕ ਨੂੰ।